ਮੁਰਦਾਬਾਦ, ਮੁਰਦਾਬਾਦ। ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਯਕੀਨੀ ਬਣਾਓ, ਯਕੀਨੀ ਬਣਾਓ। ਕਰਦੇ ਲੋਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਾਨੂੰਨ ਦਾ ਪ੍ਰਬੰਧ ਕਰੋ, ਪ੍ਰਬੰਧ ਕਰੋ, ਪ੍ਰਬੰਧ ਕਰੋ। ਔਰਤਾਂ ਦੇ ਕਤਲਾਂ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ। ਔਰਤਾਂ ਦੇ ਕਤਲਾਂ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ। ਨਹੀਂ ਚੱਲੇਗੀ, ਨਹੀਂ। ਸੁਰੱਖਿਆ ਯਕੀਨੀ ਬਣਾਓ, ਯਕੀਨੀ ਬਣਾਓ, ਯਕੀਨੀ ਬਣਾਓ। ਕਤਲਾਂ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ। ਸਾਡਾ ਏਕਾ ਜਿੰਦਾਬਾਦ, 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 ਜਿੰਦਾਬਾਦ। ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ। ਔਰਤਾਂ ਦੀ ਸੁਰੱਖਿਆ ਯਕੀਨੀ ਬਣਾਓ, ਯਕੀਨੀ ਬਣਾਓ, ਯਕੀਨੀ ਬਣਾਓ। ਔਰਤਾਂ ਦੀ ਸੁਰੱਖਿਆ ਯਕੀਨੀ ਬਣਾਓ, ਯਕੀਨੀ ਬਣਾਓ, ਯਕੀਨੀ ਬਣਾਓ।
ਹੋਈ ਆ। ਇਹ ਸਾਡਾ ਜਿਹੜਾ ਨਾ ਭਾਰਤ ਆਪਣੇ ਆਪ ਨੂੰ ਆਧੁਨਿਕ ਭਾਰਤ ਕਹਾਉਂਦਾ, ਉਹਦੇ ਮੂੰਹ ਤੇ ਇਹ ਜਿਹੜਾ ਕਾਲਕ ਆ, ਕਿਉਂਕਿ ਇੱਥੇ ਮਤਲਬ ਜੋ ਭੈਣਾਂ ਨੇ ਨਾ, ਉਹ ਸੁਰੱਖਿਅਤ ਨਹੀਂ ਹੈਗੀਆਂ। ਇਸ ਤੋਂ ਪਹਿਲਾਂ ਬਹੁਤ ਸਾਰੀਆਂ ਪਹਿਲੀਆਂ ਵੀ ਘਟਨਾਵਾਂ ਹੋ ਗਈਆਂ। ਪਤਾ ਨਹੀਂ ਸਾਡਾ ਜਿਹੜੇ ਆ ਦੇਸ਼ ਦੇ ਕਾਨੂੰਨ ਦੇ ਰਾਖੇ ਜਿਹੜੇ ਆ, ਉਹ ਕੀ ਕਰਦੇ ਪਏ ਆ ਅਜੇ ਤੱਕ। ਇਦਾਂ ਦੇ ਬੰਦਿਆਂ ਨੂੰ ਤਾਂ ਸ਼ਰੇਆਮ ਟੰਗ ਦੇਣਾ ਚਾਹੀਦਾ, ਕਿਉਂਕਿ ਸਾਡਾ ਪਤਾ ਨਹੀਂ ਸਿਸਟਮ ਕਿੱਦਾਂ ਦਾ ਆ। ਅਸੀਂ ਉਹਨਾਂ ਦੇ ਜਿਹੜੇ ਆ ਅਪਰਾਧੀ ਆ, ਅਸੀਂ ਉਹਨਾਂ ਦੇ ਹੱਕਾਂ ਦੀ ਗੱਲ ਕਰਦੇ ਰਹਿੰਦੇ ਆ। ਜਿਹੜੇ ਇਦਾਂ ਦੀਆਂ ਘਿਨਾਉਣੀਆਂ ਹਰਕਤਾਂ ਕਰਦੇ ਆ, ਉਹਨਾਂ ਦੇ ਬਾਰੇ ਕਦੇ ਨਹੀਂ ਕਿਸੇ ਨੇ ਸੋਚਿਆ ਜਾਂਦਾ, ਕਿਉਂਕਿ ਅੱਜ ਅਸੀਂ ਸਮਾਜ ਦਾ ਸੋਚਦੇ ਹਾਂ ਤਾਂ ਭੈਣਾਂ ਕਿੱਥੇ ਜਾਣਗੀਆਂ? ਜੇ ਇੱਕ ਇੰਸਟੀਚਿਊਟ ਦੇ ਅੰਦਰ ਇਦਾਂ ਦੀ ਘਟਨਾ ਹੋ ਸਕਦੀ ਆ, ਤਾਂ ਜਿਹੜਾ ਆਮ ਜਿਹੜੀਆਂ ਭੈਣਾਂ ਸਾਡੀਆਂ ਤੁਰੀਆਂ ਫਿਰਦੀਆਂ ਨੇ, ਜੋ ਰਾਹ ਗਲੀ ਆਉਣਾ ਜਾਂ ਸਾਡੇ ਸਮਾਜ 'ਚ ਰਹਿੰਦੀਆਂ ਨੇ, ਜਿਨ੍ਹਾਂ ਦਾ ਕੋਈ ਬਾਲੀ ਵਾਰਸ ਨਹੀਂ ਹੈਗਾ ਆ, ਜੋ ਮਤਲਬ ਬਿਲਕੁਲ ਨਿਤਾਣੇ ਨੇ, ਜਿੱਦਾਂ ਮੇਰੇ ਸਾਥੀ ਨੇ ਦੱਸਿਆ ਹੀ ਆ ਕਿ ਜਿਨ੍ਹਾਂ ਨੂੰ ਪਤਾ ਵੀ ਨਹੀਂ ਹੈ ਕਿ FIR ਕਰਾਉਣੀ ਕਿੱਦਾਂ ਆ, ਤੇ ਉਹਨਾਂ ਦਾ ਦੱਸੋ ਕੀ ਹਾਲ ਹੋਏਗਾ। ਸੋ ਅੱਜ ਜਿਹੜਾ ਇਹ ਰੋਸ ਮਾਰਚ ਕੀਤਾ ਜਾ ਰਿਹਾ, ਅਸੀਂ ਮੰਗ ਕਰਦੇ ਹਾਂ ਕਿ ਜਿਹੜਾ ਦੋਸ਼ੀਆਂ ਨੂੰ ਆ, ਉਹ ਸ਼ਰੇਆਮ ਉਹ ਜਿਹੜਾ ਨਾ ਫਾਹੇ ਲਾਇਆ ਜਾਵੇ, ਤਾਂ ਕਿ ਜਿਹੜੇ ਹੋਰ ਇਦਾਂ ਦੇ ਮਨ 'ਚ ਜਿਹੜੀ ਗੰਦੀ ਸੋਚ ਰੱਖਦੇ ਆ, ਉਹਨਾਂ ਨੂੰ ਵੀ ਅਕਲ ਆ ਜਾ ਸਕੇ। ਜੈ ਭੀਮ, ਜੈ ਭਾਰਤ।
ਮੈਡੀਕਲ ਦੇ ਕੋਰਸ ਵਿੱਚ ਦਾ ਸੈਕਿੰਡ ਸਾਲ ਦਾ ਜਿਹੜਾ ਉਹ ਆਪਣੀ ਪੜ੍ਹਾਈ ਕਰ ਰਹੀ ਸੀ, ਉਹਦੇ ਨਾਲ ਕਲਕੱਤਾ ਦੇ ਵਿੱਚ ਕਾਲਜ ਦੇ ਅੰਦਰ ਉਹਦੇ ਨਾਲ ਜਿਹੜਾ ਆ ਗੈਂਗ ਰੇਪ ਹੁੰਦਾ ਆ, ਉਸ ਤੋਂ ਬਾਅਦ ਜਿਹੜਾ ਉਹਦਾ ਕਤਲ ਕਰ ਦਿੱਤਾ ਜਾਂਦਾ। ਅੱਜ ਜਿੱਥੇ ਆਜ਼ਾਦੀ ਦੀ ਵਰ੍ਹੇਗੰਢ ਮਨਾਈ ਜਾ ਰਹੀ ਆ, ਉਸ ਦਿਨਾਂ ਦੇ ਵਿੱਚ ਜਦੋਂ ਲੋਕਾਂ ਦੇ ਨਾਲ ਸਾਡੀਆਂ ਭੈਣਾਂ, ਸਾਡੇ ਬੱਚੇ, ਅਸੀਂ ਆਪਦੇ ਘਰਾਂ ਦੇ ਵਿੱਚ ਸੁਰੱਖਿਅਤ ਨਹੀਂ, ਕਾਲਜਾਂ ਦੇ ਵਿੱਚ ਵੀ ਸਾਡੀਆਂ ਲੜਕੀਆਂ, ਸਾਡੇ ਬੱਚੇ ਸੁਰੱਖਿਅਤ ਨਹੀਂ। ਉਸ ਸਮੇਂ ਅੱਜ ਅਸੀਂ ਇਹ ਡਾਕਟਰ BR Ambedkar ਚੌਂਕ ਦੇ ਅੰਦਰ ਖੜ੍ਹ ਕੇ ਉਸ ਭੈਣ ਦੇ ਵਾਸਤੇ ਇਨਸਾਫ ਦੀ ਮੰਗ ਕਰਨ ਦੇ ਵਾਸਤੇ ਇੱਥੇ ਇਕੱਤਰ ਹੋਏ ਹਾਂ। ਅੱਜ ਉਹਨਾਂ ਨੂੰ ਮਤਲਬ ਇੱਕ ਰੋਸ ਵੀ ਮਾਰਚ ਕਰ ਰਹੇ ਹਾਂ ਤੇ ਨਾਲ ਕੈਂਡਲ ਮਾਰਚ ਵੀ ਕਰ ਰਹੇ ਹਾਂ, ਜੋ ਉਹਨਾਂ ਨੂੰ ਇਨਸਾਫ ਦੀ ਜਿਹੜੀ ਲੜਾਈ ਆ, ਉਹਨੂੰ ਹੋਰ ਤੇਜ਼ ਕੀਤਾ ਜਾਵੇ।
ਇਸੇ ਡਿਸਪਲਿਨ ਦੇ ਨਾਲ ਜਿਹੜਾ ਆਪਾਂ ਅੱਜ ਜਿਹੜਾ ਇਹ ਰੋਸ ਮਾਰਚ ਇਸ ਤਰੀਕੇ ਦੇ ਨਾਲ ਖਤਮ ਕਰਕੇ ਜਾਣਾ ਕਿ ਅੱਜ ਸਾਡੇ ਫਿਲੌਰ ਦੇ ਵਿੱਚੋਂ ਜਿਹੜੀ ਚੰਗਿਆੜੀ ਅਸੀਂ ਉਠਾਈ ਆ, ਇਹ ਪੂਰੇ ਭਾਰਤ ਦੇ ਵਿੱਚ ਜਾਵੇ, ਤਾਂ ਜੋ ਆਉਣ ਵਾਲੇ ਲੋਕਾਂ ਦੇ ਵਿੱਚ ਦੁਬਾਰਾ ਇਸ ਤਰ੍ਹਾਂ ਦੀਆਂ ਘਟਨਾਵਾਂ ਨਾ ਹੋਣ, ਜੇ ਹੋਣ ਤਾਂ ਉਹਦੇ ਖਿਲਾਫ ਲੋਕ ਜਿਹੜੇ ਆ ਲਹਿਰਾਂ ਬਣ ਕੇ ਉੱਠ ਸਕਣ। ਇਹ ਚੰਗਿਆੜੀ ਆਪਾਂ ਇੱਥੋਂ ਜਿਹੜੀ ਅੱਜ ਲੈ ਕੇ ਜਾਣੀ ਆ। ਸੋ ਮੈਂ ਸਭ ਤੋਂ ਪਹਿਲਾਂ ਬੇਨਤੀ ਕਰਦਾ ਮਾਸਟਰ ਕਰਨੈਲ ਫਿਲੌਰ ਹੁਣਾਂ ਨੂੰ ਕਿ ਉਹ ਤੁਹਾਡੇ ਨਾਲ ਚੰਦ ਮਿੰਟਾਂ ਦੇ ਵਿੱਚ ਆਪਣੇ ਜਿਹੜੇ ਵਿਚਾਰ ਆ ਉਹ ਸਾਂਝੇ ਕਰਨਗੇ। ਮਾਸਟਰ ਕਰਨੈਲ ਫਿਲੌਰ।
ਅੱਜ ਸਾਰਾ ਭਾਰਤ ਜਿਹੜਾ ਆ ਧੀਆਂ ਦੇ ਪੱਖੋਂ, ਭੈਣਾਂ ਦੇ ਪੱਖੋਂ ਜਿਹੜਾ ਆ ਸੁਰੱਖਿਅਤ ਮਹਿਸੂਸ ਕਰਦਾ। ਅੱਜ ਕਲਕੱਤੇ ਦੇ ਵਿੱਚ 8 ਤੇ 9 ਦੀ ਰਾਤ ਨੂੰ ਜਿਹੜੀ ਘਟਨਾ ਵਾਪਰੀ ਆ, ਉਹ ਸਾਡੀ ਲੜਕੀ ਮੌਮਿਤਾ ਜਿਹੜੀ ਆ, ਉਹ ਮੈਡੀਕਲ ਦੂਜਾ ਸਾਲ ਦੀ ਵਿਦਿਆਰਥਣ ਜਿਹੜੀ, ਉਸ ਕਾਲਜ ਦੇ ਵਿੱਚ ਉਹਦੇ ਨਾਲ ਜਬਰ ਜਨਾਹ ਹੋਇਆ। ਤੁਸੀਂ ਇਮੇਜਿਨ ਕਰੋ, ਕੱਲਾ ਜਬਰ ਜਨਾਹ ਨਹੀਂ ਹੋਇਆ, ਉਹਦੀਆਂ ਲੱਤਾਂ ਵੀ ਤੋੜ ਦਿੱਤੀਆਂ ਗਈਆਂ, ਉਹਦਾ ਗਲ ਘੁੱਟਿਆ ਗਿਆ ਔਰ 10 ਥਾਂ ਤੇ ਜਿਹੜਾ ਆ ਉਹਦੇ ਜ਼ਖਮ ਦੇ ਨਿਸ਼ਾਨ ਪਾਏ ਗਏ। ਉਥੇ ਦਾ ਜਿਹੜਾ ਪ੍ਰਸ਼ਾਸਨ ਸੀ, ਉਹਦੀ ਬੇਰੁਖੀ ਐਡੀ ਸੀ, ਸਭ ਤੋਂ ਪਹਿਲਾਂ ਉਹਨਾਂ ਨੇ ਉਹਨੂੰ ਆਤਮ ਹੱਤਿਆ ਸ਼ੋਅ ਕਰਨ ਦੀ ਕੋਸ਼ਿਸ਼ ਕੀਤੀ। ਉਥੇ ਦੇ ਵਿਦਿਆਰਥੀ ਸੜਕਾਂ ਤੇ ਆਏ, ਉਥੇ ਦੇ ਲੋਕ ਸੜਕਾਂ ਤੇ ਆਏ, ਉਹਦੇ ਤੋਂ ਬਾਅਦ ਪੋਸਟਮਾਰਟਮ ਹੋਇਆ। ਇਹ ਤੋਂ ਵੱਡੀ ਤਰਾਸਦੀ ਕੀ ਹੋ ਸਕਦੀ ਆ? ਉਹ ਤੋਂ ਦੀ ਅੱਗੇ ਗੱਲ ਜਿਹੜੀ ਆ, ਉਥੇ ਦਾ ਜਿਹੜਾ ਪ੍ਰਸ਼ਾਸਨ ਸੀਗਾ, ਉਹਨਾਂ ਨੇ ਉਸ ਧੀ ਦੇ ਜਿਹੜੇ ਮਾਂ-ਪਿਓ ਸੀ ਉਹਨਾਂ ਨੂੰ 4-4 ਘੰਟੇ ਬਾਹਰ ਖੜੇ ਰੱਖਿਆ। ਉਹਨਾਂ ਦੇ ਬਿਰਧ ਮਾਂ-ਬਾਪ ਨੂੰ ਦੇਖਣ ਨਹੀਂ ਦਿੱਤਾ ਗਿਆ, ਸਿਰਫ ਇੱਕ ਪਿਓ ਨੂੰ ਮਾੜੀ ਜਿਹੀ ਇਜਾਜ਼ਤ ਦਿੱਤੀ ਵੀ ਤੂੰ ਦੇਖ ਲੈ। ਇਹ ਘਟਨਾਵਾਂ ਕੱਲੀਆਂ ਬੰਗਾਲ 'ਚ ਨਹੀਂ ਵਾਪਰੀਆਂ। ਉਹ ਤੋਂ ਪਹਿਲਾਂ ਜੰਮੂ ਕਸ਼ਮੀਰ ਦੀ ਘਟਨਾ ਹੋਈ, ਚਾਹੇ ਉਨਾਓ ਦੀ ਆ, ਚਾਹੇ ਕਠੂਆ ਕਾਂਡ ਹੋਇਆ, ਔਰ ਯੂਪੀ ਵਿੱਚ ਵਾਪਰੀਆਂ ਇਹ ਘਟਨਾਵਾਂ। ਸਰਕਾਰਾਂ ਦੀ ਸਰਪ੍ਰਸਤੀ ਆ ਗੁੰਡਾਗਰਦੀ ਵਾਸਤੇ। ਕੱਲਾ ਕਲਕੱਤੇ ਵਾਲੇ ਦੋਸ਼ੀ ਨਹੀਂ ਹੈ, ਭਾਰਤ ਦੀਆਂ ਸਰਕਾਰਾਂ ਜਿਹੜੀਆਂ ਵੀ ਰੰਗ ਦੀਆਂ ਮਰਜ਼ੀ ਹੋਣ, ਉਹਨਾਂ ਦੀ ਸਰਪ੍ਰਸਤੀ ਆ। ਅਸੀਂ ਉਸ ਭੈਣ ਦੇ ਵਾਸਤੇ ਅੱਜ ਹਾਅ ਦਾ ਨਾਅਰਾ ਮਾਰਨ ਵਾਸਤੇ ਫਿਲੌਰ ਦੀਆਂ ਜਨਤਕ ਜਥੇਬੰਦੀਆਂ ਇਕੱਠੀਆਂ ਹੋਈਆਂ, ਸਾਡੀਆਂ ਭੈਣਾਂ ਔਰਤ ਮਜ਼ਦੂਰ ਮੁਕਤੀ ਮੋਰਚੇ ਵੱਲੋਂ ਆਈਆਂ, ਸਾਡੇ ਅਧਿਆਪਕ ਸਾਥੀ ਆਏ ਆ, ਸਾਡੇ ਮਜ਼ਦੂਰ ਸਾਥੀ ਆਏ ਆ, ਸਾਡੇ ਨੌਜਵਾਨ ਸਾਥੀ ਆਏ ਆ, ਸਾਡੇ ਅੰਬੇਡਕਰੀ ਸਭਾਵਾਂ ਵਾਲੇ ਆਏ ਆ। ਅਸੀਂ ਅੱਜ ਪ੍ਰਣ ਕਰਕੇ ਚੱਲੇ ਆ ਸਰਕਾਰ ਨੂੰ ਚੇਤਾਵਨੀ ਦੇਣਾ ਚਾਹੁੰਦੇ ਆ ਔਰ ਕੰਧ ਤੇ ਲਿਖਿਆ ਪੜ੍ਹ ਲੈਣਾ ਚਾਹੀਦਾ ਸਰਕਾਰ ਨੂੰ ਕਿ ਲੋਕ ਜਾਗ ਰਹੇ ਆ। ਇੱਕੋ ਇੱਕ ਹੱਲ ਆ ਇਹਦਾ, ਆਓ ਇਕੱਠੇ ਹੋਈਏ ਜਥੇਬੰਦੀਆਂ ਦੇ ਵਿੱਚ ਤੇ ਜਾਗਰੂਕ ਹੋਈਏ ਔਰ ਸਰਕਾਰ ਦੀ ਧੌਣ ਤੇ ਗੋਡਾ ਰੱਖੀਏ ਤੇ ਉਹਨੂੰ ਮਜਬੂਰ ਕਰੀਏ ਤੇ ਔਰਤਾਂ ਦੀ ਸੁਰੱਖਿਆ ਹੋਣੀ ਚਾਹੀਦੀ ਆ, ਬੱਚਿਆਂ ਦੀ ਸੁਰੱਖਿਆ ਹੋਣੀ ਚਾਹੀਦੀ ਆ। ਜੇ ਐਡੇ ਵੱਡੇ ਮੈਡੀਕਲ ਕਾਲਜ ਵਿੱਚ ਸੁਰੱਖਿਆ ਨਹੀਂ ਹੋ ਸਕਦੀ ਤਾਂ ਆਮ ਕੀ ਵਾਪਰ ਸਕਦਾ ਆ? ਗਿਣੀ ਮਿਣੀ ਸਾਜ਼ਿਸ਼ ਆ। ਪਹਿਲਾਂ ਕਠੂਆ ਦੇ ਵਿੱਚ ਉਹ ਜਿਹੜੇ ਲੜਕੀ ਦੇ ਕਾਤਲ ਸੀ, ਉਹਨਾਂ ਨੂੰ ਬਚਾਉਣ ਲਈ ਲੋਕ ਤਿਰੰਗਾ ਮਾਰਚ ਵੀ ਕੱਢਦੇ ਰਹੇ ਆ। ਅਸੀਂ ਗੱਲ ਕਰਦੇ ਸੀ ਕੁਲਦੀਪ ਸੈਂਗਰ ਯੂਪੀ ਵਾਲੇ ਨੂੰ ਬਚਾਉਣ ਲਈ ਬੜਾ ਕੁਝ ਕੀਤਾ। ਗੁਜਰਾਤ ਦੇ ਵਿੱਚ ਜਿਹੜੇ ਦੰਗਿਆਂ ਦੇ ਦੋਸ਼ੀ ਸੀ, ਉਹਨਾਂ ਨੂੰ ਬਚਾਉਣ ਲਈ ਬੜਾ ਕੁਝ ਕੀਤਾ। ਹੋ ਸਕਦਾ ਸਰਕਾਰਾਂ, ਚਾਹੇ ਉਹ ਕੇਂਦਰ ਦੀਆਂ ਹੋਣ, ਚਾਹੇ ਉਹ ਰਾਜਾਂ ਦੀਆਂ ਹੋਣ, ਇਹਨਾਂ ਦੋਸ਼ੀਆਂ ਨੂੰ, ਕਾਤਲਾਂ ਨੂੰ ਬਚਾਉਣ ਲਈ ਵੀ ਤਿਰੰਗਾ ਮਾਰਚ ਕੱਢ ਸਕਦੇ ਆ। ਇਹ ਕੋਈ ਦੋਸ਼ ਦੀ ਗੱਲ ਨਹੀਂ ਹੈਗੀ। ਇਸ ਕਰਕੇ ਜਿਹੜੇ ਸਾਡੇ ਲੋਕ ਆ, ਸਮਝਦਾਰ ਲੋਕ ਆ, ਬੁੱਧੀਜੀਵੀ ਲੋਕ ਆ, ਉਹਨਾਂ ਨੂੰ ਇਕੱਠੇ ਹੋਣਾ ਪੈਣਾ। ਆਪਾਂ ਨੂੰ ਆਪਣੀਆਂ ਧੀਆਂ ਦੀ, ਆਪਣੀਆਂ ਭੈਣਾਂ ਦੀ ਸੁਰੱਖਿਆ ਆਪ ਕਰਨੀ ਪੈਣੀ ਆ। ਇਸ ਕਰਕੇ ਤੁਸੀਂ ਸਾਡੇ ਛੋਟੇ ਜਿਹੇ ਸੱਦੇ ਤੇ ਆਏ ਆ, ਅਸੀਂ ਤੁਹਾਨੂੰ ਨਮਨ ਕਰਦੇ ਆ ਔਰ ਬੇਨਤੀ ਵੀ ਕਰਾਂਗੇ ਵੀ ਜਦੋਂ ਵੀ ਕੋਈ ਸੱਦਾ ਆਵੇ ਅਗਲਾ ਤੇ ਹੁੰਮ ਹੁਮਾ ਕੇ ਆਉਣਾ। ਇੰਨੀਆਂ ਗੱਲਾਂ ਦੇ ਨਾਲ ਮੈਂ ਕਰਨੈਲ ਫਿਲੌਰ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ। ਧੰਨਵਾਦ, ਮਿਹਰਬਾਨੀ, ਸ਼ੁਕਰੀਆ। ਜਿੱਤ ਲੜਦੇ ਲੋਕਾਂ ਦੀ।
ਕਿ ਇਹ ਲੜਾਈ ਅਜੇ ਸ਼ੁਰੂ ਹੋਈ ਆ, ਇਹਨੂੰ ਜਿੱਥੇ ਤੱਕ ਵੀ ਜਾਣ ਦੀ ਲੋੜ ਪਈ ਉਦੋਂ ਤੱਕ ਆਪਾਂ ਨੂੰ ਜਿਹੜੀ ਆ ਉਹਦੇ ਭੈਣ ਦੇ ਮੋਢਿਆਂ ਦੇ ਉੱਪਰ ਖੜ ਕੇ ਜਿਹੜੀ ਇਹ ਲੜਾਈ ਨੂੰ ਜਿੱਤ ਤੱਕ ਲੈ ਕੇ ਜਾਣ ਦੇ ਵਾਸਤੇ ਸਾਨੂੰ ਹਮੇਸ਼ਾ ਲੜਨ ਦੇ ਲਈ ਤਿਆਰ ਬਰ ਤਿਆਰ ਰਹਿਣਾ ਚਾਹੀਦਾ। ਹੁਣ ਮੈਂ ਜਰਨੈਲ ਫਿਲੌਰ ਜੀ ਉਹਨਾਂ ਨੂੰ ਬੇਨਤੀ ਕਰਦਾ ਕਿ ਉਹ ਆਏ ਹੋਏ ਸਾਰੇ ਸਾਥੀਆਂ ਦਾ ਜਿਹੜਾ ਆਪਣੇ ਵੱਲੋਂ ਧੰਨਵਾਦ ਕਰਨ। ਜਰਨੈਲ ਫਿਲੌਰ।
ਬਹੁਤ ਹੀ ਸਤਿਕਾਰਯੋਗ ਜੁਝਾਰੂ ਸਾਥੀਓ, ਤੁਸੀਂ ਉਹ ਲੋਕ ਇਕੱਤਰ ਹੋਏ ਆ ਜਿਹੜੇ ਜਾਗਦੀ ਜ਼ਮੀਰ ਵਾਲੇ ਆ। ਸਵੇਰੇ ਸਲਾਹ ਕਰਕੇ ਪੋਸਟ ਪਾਈ, ਅਸੀਂ ਵਕੀਲ ਦਾ ਭੌਰਾ ਸਾਹਿਬ ਨਾਲ ਸਲਾਹ ਕੀਤੀ, ਹੋਰ ਸਾਥੀਆਂ ਨਾਲ ਸਲਾਹ ਕੀਤੀ ਤੇ ਆ ਸੰਕੇਤਕ ਜਿਹੇ ਦੇ ਰੂਪ ਦੇ ਵਿੱਚ ਤੁਸੀਂ ਇੰਨੇ ਜਣੇ ਇਕੱਤਰ ਹੋਏ ਆ। ਤੇ ਅੱਜ ਜਿਹੜੀ ਘਟਨਾ ਵਾਪਰੀ ਆ, ਉਹ ਤੁਹਾਡੇ ਸਾਹਮਣੇ ਆ ਸਾਰਿਆਂ ਦੇ, ਵੀ ਡਾਕਟਰ, ਜਿਹੜੀ ਲੜਕੀ ਡਾਕਟਰੀ ਕਰਦੀ ਸੀ, ਉਹ ਡਾਕਟਰ ਦਾ ਪੇ ਜਿਹੜਾ ਸੀ ਡਾਕਟਰ ਦਾ, ਬੜਾ ਗਰੀਬ ਪਰਿਵਾਰ ਚੋਂ ਸੀ, ਜਿਹੜਾ ਸੜਕ ਤੇ ਕਾਪੀਆਂ ਰੱਖ ਕੇ ਤੇ ਪੈਨਸਲਾਂ ਰੱਖ ਕੇ ਉਹਨੂੰ ਉਹਨੇ ਪੜ੍ਹਾਇਆ, ਉਹਨੂੰ ਡਾਕਟਰ ਬਣਾਇਆ। ਪਰ ਇੱਥੇ ਅੱਜ ਸਾਡੇ ਭਾਰਤ ਦੇ ਦਰਿੰਦਿਆਂ ਨੇ, ਜਿਹੜੇ ਗੁੰਡੇ ਲੋਕ ਆ, ਉਹਨਾਂ ਨੇ ਉਹਨਾਂ ਨੂੰ ਲੋਚ ਲੋਚ ਖਾ ਲਿਆ, ਉਹਦਾ ਬਲਾਤਕਾਰ ਕੀਤਾ, ਉਹਦੀਆਂ ਲੱਤਾਂ ਤੋੜੀਆਂ, ਉਹਦਾ ਗਲ ਘੁੱਟ ਕੇ ਉਹਨੂੰ ਮਾਰ ਦਿੱਤਾ ਗਿਆ। ਇਸ ਕਰਕੇ ਅਸੀਂ ਸਰਕਾਰ ਨੂੰ ਵੀ ਚੇਤਾਵਨੀ ਦੇਣੀ ਚਾਹੁੰਦੇ ਹਾਂ, ਜੇ ਧੀਆਂ ਭੈਣਾਂ ਦੀ ਸੁਰੱਖਿਆ ਮਜ਼ਬੂਤ ਨਾ ਹੋਈ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ, ਭਾਰਤ ਦੇ ਲੋਕ ਇਕੱਠੇ ਹੋ ਕੇ ਤੁਹਾਡੀਆਂ ਪੈਰਾਂ ਥੱਲੇ ਅੱਗ ਬਾਲ ਦੇਣਗੇ। ਇਸ ਕਰਕੇ ਤੁਹਾਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਵੀ ਆਹ ਜਿਹੜੀਆਂ ਘਟਨਾਵਾਂ ਇਦਾਂ ਦੀਆਂ ਵਾਪਰ ਰਹੀਆਂ, ਇਹ ਪਾਰਟੀਆਂ ਬਾਜ਼ੀਆਂ ਤੋਂ ਉੱਪਰ ਉੱਠ ਕੇ ਅਸੀਂ ਨਾ ਸਰਕਾਰਾਂ ਦੇ ਖਿਲਾਫ ਵੀ ਲੜਾਈ ਲੜਨੀ ਆ, ਗੁੰਡਿਆਂ ਦੇ ਖਿਲਾਫ ਵੀ ਲੜਾਈ ਲੜਨੀ ਆ। ਇਸ ਕਰਕੇ ਤੁਸੀਂ ਉਹ ਲੋਕ ਆਏ ਆ ਜਿਹੜੇ ਜਾਗਦੀ ਜ਼ਮੀਰ ਵਾਲੇ ਲੋਕ ਆ, ਲੜਨ ਵਾਲੇ ਲੋਕ ਆ। ਮੈਂ ਤੁਹਾਡਾ ਧੰਨਵਾਦ ਕਰਦਾ, ਆਉਣ ਵਾਲੇ ਸਮੇਂ ਦੇ ਵਿੱਚ ਵੀ ਆਸ ਰੱਖਦਾ ਵੀ ਤੁਸੀਂ ਅੱਗੇ ਤੋਂ ਵੀ ਵੱਡੀ ਗਿਣਤੀ ਦੇ ਵਿੱਚ ਇਕੱਤਰ ਹੋਵੋਗੇ। ਧੰਨਵਾਦ। ਜੈ ਜਨਤਾ, ਜੈ ਸੰਘਰਸ਼, ਜੈ ਭੀਮ, ਜੈ ਭਾਰਤ, ਜੈ ਲੜਦੇ ਰਹੋ।
ਹਾਂ, ਜੈ ਭੀਮ, ਜੈ ਭਾਰਤ। ਪਿਛਲੇ ਦਿਨੀ ਡਾਕਟਰ ਮੋਮਿਤਾ, ਜਿਸ ਦਾ ਇੱਕ ਇੰਸਟੀਟਿਊਸ਼ਨਲ ਮਰਡਰ ਹੋਇਆ ਹੈ ਕਲਕੱਤਾ ਦੇ ਇੱਕ ਮੈਡੀਕਲ ਕਾਲਜ ਦੇ ਵਿੱਚ, ਉਸ ਇੰਸਟੀਟਿਊਸ਼ਨਲ ਮਰਡਰ ਜਿਹੜਾ ਇੱਕ ਗਿਣੀ ਮਿੱਥੀ ਸਾਜ਼ਿਸ਼ ਦੇ ਤਹਿਤ ਉਹਦਾ ਜਿਹੜਾ ਮਰਡਰ ਹੋਇਆ, ਉਹਦੇ ਖਿਲਾਫ ਅੱਜ ਸ਼ਹਿਰ ਫਿਲੌਰ ਦੀਆਂ ਵੱਖ-ਵੱਖ ਅੰਬੇਡਕਰੀ ਜਥੇਬੰਦੀਆਂ, ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਵੱਲੋਂ ਤੇ ਹੋਰ ਜਿਹੜੀਆਂ ਇਨਸਾਨੀਅਤ ਨੂੰ ਪਿਆਰ ਕਰਨ ਵਾਲੀਆਂ, ਮਾਨਵਤਾ ਨੂੰ ਪਿਆਰ ਕਰਨ ਵਾਲੀਆਂ ਜਥੇਬੰਦੀਆਂ ਤੇ ਐਕਟਿਵਿਸਟ ਵੱਲੋਂ ਇੱਕ ਵਿਸ਼ਾਲ ਰੋਸ ਪ੍ਰਦਰਸ਼ਨ ਤੇ ਕੈਂਡਲ ਮਾਰਚ ਸ਼ਹਿਰ ਫਿਲੌਰ ਵਿਖੇ ਅੰਬੇਡਕਰ ਚੌਂਕ ਫਿਲੌਰ ਤੋਂ ਕੱਢਿਆ ਗਿਆ ਆ। ਸੋ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਹ ਪਹਿਲਾ ਮਾਮਲਾ ਨਹੀਂ ਹੈ। ਇਸ ਤੋਂ ਪਹਿਲਾਂ ਡਾਕਟਰ ਪੰਪੋਸ ਦਾ, ਡਾਕਟਰ ਸੁਪਰੀਆ ਦਾ, ਫਿਰ ਰੋਹਿਤ ਵੇਮੁਲਾ ਦਾ, ਇਹੋ ਜਿਹੀਆਂ ਸੈਂਕੜੇ ਉਦਾਹਰਨਾਂ ਆ ਜਦੋਂ ਇਸ ਦੇਸ਼ ਦੇ ਦਲਿਤ, ਪਛੜੇ ਔਰ ਆਦੀਵਾਸੀ ਸਮਾਜ ਦੇ ਜਿਹੜੇ ਗਰੀਬ ਬੱਚੇ ਆ, ਉਹ ਮਿਹਨਤ ਦੇ ਨਾਲ ਇਸ ਮੁਕਾਮ ਤੇ ਪਹੁੰਚਦੇ ਆ ਤਾਂ ਉਹ ਇੱਕ ਸੰਸਥਾਗਤ ਕਤਲ ਦਾ ਜਿਹੜਾ ਆ ਉਹ ਸ਼ਿਕਾਰ ਹੁੰਦੇ ਆ। ਉਹਨਾਂ ਨੂੰ ਟੌਰਚਰ ਕੀਤਾ ਜਾਂਦਾ ਹੈ, ਉਹਨਾਂ ਨੂੰ ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਉਹਨਾਂ ਦੇ ਨਾਲ ਇਹੋ ਜਿਹੇ ਘਿਨਾਉਣੇ ਜੁਰਮ ਕਰਕੇ ਉਹਨਾਂ ਨੂੰ ਮੌਤ ਦੀ ਘਾਟ ਉਤਾਰ ਦਿੱਤਾ ਜਾਂਦਾ ਹੈ, ਤਾਂ ਆਮ ਜਿਹੜੇ ਸਾਡੇ ਸਮਾਜ ਦੇ ਜਿਹੜੇ ਅਨਪੜ੍ਹ ਲੋਕ ਆ ਜਾਂ ਜਨ ਸਧਾਰਨ ਆ, ਉਹਨਾਂ ਦਾ ਕੀ ਹਸ਼ਰ ਹੁੰਦਾ ਹੋਊਗਾ ਜਿਹੜੇ ਕੰਪਲੇਂਟ ਦਰਜ ਕਰਾਉਣ ਦੇ ਲਈ ਵੀ ਕਈ ਵਾਰ ਸਮਾਜਿਕ ਕਾਰਨਾਂ ਕਰਕੇ ਅੱਗੇ ਨਹੀਂ ਆਉਂਦੇ। ਸੋ ਇਹੋ ਜਿਹੀਆਂ ਘਟਨਾਵਾਂ ਭਾਰਤ ਦੇ ਵਿੱਚ ਦਿਨ ਪ੍ਰਤੀ ਦਿਨ ਵੱਧ ਰਹੀਆਂ ਆ। ਐਸਸੀ, ਐਸਟੀ, ਓਬੀਸੀ ਔਰਤਾਂ ਤੇ ਬੱਚਿਆਂ ਤੇ ਜ਼ੁਲਮ ਤਸ਼ੱਦਦ ਦੇ ਵਿੱਚ ਲਗਾਤਾਰ ਵਾਧਾ ਹੋ ਰਿਹਾ ਆ। ਤਾਂ ਅਸੀਂ ਅੱਜ ਸਮੂਹ ਜਥੇਬੰਦੀਆਂ ਵੱਲੋਂ ਭਾਰਤ ਸਰਕਾਰ ਨੂੰ, ਉਸ ਸਟੇਟ ਦੀ ਸਰਕਾਰ ਨੂੰ ਸਖਤ ਚੇਤਾਵਨੀ ਔਰ ਤਾੜਨਾ ਕਰਦੇ ਹਾਂ ਕਿ ਉਸ ਦੇ ਦੋਸ਼ੀਆਂ ਨੂੰ ਫੜਿਆ ਜਾਵੇ, ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣ ਔਰ ਉਹਦੇ ਪਰਿਵਾਰ, ਜਿਹੜੀ ਪੀੜਤ ਲੜਕੀ ਆ, ਬੱਚੀ ਆ, ਉਹਦੇ ਪਰਿਵਾਰ ਦੀ ਜਾਨੀ ਅਤੇ ਮਾਲੀ ਸੁਰੱਖਿਆ ਨੂੰ ਵੀ ਜਿਹੜਾ ਯਕੀਨੀ ਬਣਾਇਆ ਜਾਵੇ। ਜੈ ਭੀਮ, ਜੈ ਭਾਰਤ।